ਲਓ ਜੀ, ਆਹ ਫਿਰਦਾ ਪਤੰਦਰ ਤੇ ਆਹ ਕਰਤੇ ਸਾਰੇ ਇਕੱਠੇ, ਕਿਉਂਕਿ ਧੁੱਪ ਹੋ ਰਹੀ ਇੰਨੀ ਜ਼ਿਆਦਾ ਨੇ ਵੀ ਲਾਲੀ ਹੋਰਾਂ ਦਾ ਪਸੀਨਾ ਕੱਢਤਾ। ਆਹ ਦੇਖੋ ਘੜੇ ਕੋਲੇ ਕਿੰਨਾ ਪਸੀਨਾ ਹੋ ਗਿਆ, ਸਾਰਾ ਪਸੀਨਾ ਹੀ ਹੈ ਇਹ। ਤੇ ਕਿਉਂ ਦੇਖ, ਲਾਲੀ ਗਰਮੀ ਤਾਂ ਬਹੁਤ ਆ ਯਾਰ ਬਈ, ਹਨਾ?
ਬਾਹਲੀ ਨਜਾਇਜ਼ ਆ ਬਾਈ ਅੱਜ ਤਾਂ। ਅੱਜ ਤੇ ਮੈਂ ਮਾਰਤੀ ਗਰਮੀ ਨੇ।
ਨਾਲੇ ਜਿਹੜੇ ਤੁਹਾਡੇ ਵਰਗੇ ਬੁੜੇ ਜਿਹੇ ਹੁੰਦੇ ਉਹਨਾਂ ਦਾ ਲੱਗਦੀ ਵੱਧ ਆ, ਹਨਾ?
ਸੁਣਾ ਭਰਾ।
ਸੱਚੀ ਤਾਂ ਮੈਂ ਵੱਡੀ ਆ ਸਾਰਿਆਂ।
ਸਾਰਾ ਕੁਝ ਭਿੱਜਿਆ ਬੈਠਾ ਸਾਰਾ।
ਹੈਂ?
ਮੈਨੂੰ ਵੱਧ ਲੱਗਦੀ ਆ ਗਰਮੀ, ਮੈਂ ਜਮਾਂ ਬੁੜੀ ਆ।
ਚੱਕ ਬੇਬੇ।
65 ਸਾਲ ਦੀ ਆ।
ਓਏ ਹੋਏ।
ਓਏ ਹੋਏ।
ਨਾਲੇ ਕਹਿੰਦੇ ਤੁਹਾਡੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ।
ਕਿਹੜੀ ਮੇਰੀ ਸੱਸ ਪੁਰਾਣੀਆਂ ਖੁਰਾਕਾਂ ਦਿੰਦੀ ਸੀ, ਚੱਜ ਦੀ ਮੈਨੂੰ ਚਾਹ ਨਹੀਂ ਦਿੰਦੀ ਸੀ ਉਹ।
ਹਾਏ ਹਾਏ, ਸੱਸ ਤੇ ਤਾਂ ਨਿਕਲਦੀ ਆ ਨਾ ਚੀਕ ਨਗਦੋ ਨਗਦ।
ਸਾਡੇ ਨਾਂ ਤੇ ਰਲਾ ਕੇ ਪੰਜੀਰੀ ਵੀ ਜਵਾਕ ਤੋਂ ਪੰਜੀਰੀ ਰਲਾਏ, ਅੱਧੀ ਆਪ ਰੱਖ ਲੈਂਦੇ, ਅੱਧੀ ਦਿੰਦੀ ਸਾਨੂੰ।
ਤੇ ਉਹ ਵੀ ਜਵਾਕਾਂ ਨੂੰ ਨਾ ਖਵਾ ਦਿੰਦੇ ਹੁਣ ਕਿਤੇ ਵੀ ਤੁਸੀਂ ਤਾਂ ਚੱਲ ਰਹਿਣ।
ਅੱਧੀ ਆਪ ਖਾ ਜਾਂਦੀ ਸੀ।
ਹਾਏ ਹਾਏ, ਚੱਕ ਕਿਉਂ?
ਆਪਦਾ ਤਾਂ ਪੈ ਸੀ ਉਹਦਾ ਲਾਲ ਮੂੰਹ ਮੇਰੀ ਸੱਸ ਦਾ।
ਅੱਛਾ।
ਤੇ ਸਾਡੇ ਤਾਂ ਬਸ ਆ ਹੁਣ ਦੇਖ ਲਓ।
ਉੱਥੇ ਕੱਢਣਾ, ਇਹਨਾਂ ਦਾ ਕੱਲਿਆਂ ਦਾ ਵੀ ਕੱਢਣਾ ਸੀ ਤੁਹਾਡੇ ਜਾਣ ਤੋਂ ਬਾਅਦ।
ਕਿਵੇਂ ਆ ਫਿਰ?
ਉਸੇ ਕੋਲ।
ਸੈੱਟ ਆ ਕਹਾਣੀ?
ਕਰਦੇ ਆ ਫਿਰ।
ਸਵਾਦ ਆਉਂਦਾ ਗਰਮੀ 'ਚ ਕੰਮ ਕਰਨ ਦਾ?
ਬੋਲੋ।
ਵਾਹ ਸੱਚ ਬਈ, ਅਲਫਾ ਬੀਟਾ ਗਾਮਾ ਸਾਹਿਬ।
ਅੱਛਾ।
ਕੀ ਕਹੋਗੇ?
ਹਜੇ ਤਾਂ ਕਹਿਣ ਜਿਹਨੂੰ ਕੁਛ ਜੀ ਨਹੀਂ ਕਰਦਾ, ਗਰਮੀ ਬੜੀ ਹੋਈ ਪਈ ਹੈ। ਊਂ ਕੁੱਲ ਮਿਲਾ ਕੇ ਵਧੀਆ ਮਾਹੌਲ ਹੈਗਾ, ਜਿਵੇਂ ਕਹਿੰਦੇ ਨੇ ਵੀ ਕੰਮ ਹੀ ਪੂਜਾ, ਤੇ ਜਦੋਂ ਕੰਮ 'ਚ ਲੱਗ ਜਾਂਦੇ ਆ ਤੇ ਫਿਰ ਗਰਮੀ ਜਾਂ ਸਰਦੀ ਮਹਿਸੂਸ ਨਹੀਂ ਹੁੰਦੀ।
ਦੀਦੀ ਦਾ ਉਹ ਸੀਨ ਆਪਾਂ ਕੱਲਿਆਂ ਨੇ ਕੱਢਣਾ, ਕੱਲੀ ਦਾ ਕੱਢਣਾ ਗਾ। ਜਦੋਂ ਤੁਸੀਂ ਉੱਠ ਕੇ ਆ ਜਾਂਦੇ ਹੋ ਦੀਦੀ ਕੋਲੋਂ, ਦੀਦੀ ਕਹਿੰਦੇ ਨੇ, "ਆਹ ਤਾਂ ਵਧੀਆ ਹੋਇਆ, ਨਪੁੱਤੜੀਆਂ ਫਿਰਦੀਆਂ ਹੁਣ ਸੇਰ ਸੇਰ ਆਟੇ ਨੂੰ। ਘਰੇ ਗਈ, ਸੱਸ ਨੂੰ ਸਿੱਧੇ ਮੂੰਹ ਹੀ ਨਹੀਂ ਬੋਲੀਆਂ। ਅੱਜ ਜਾਨੀ ਆਂ ਇਹਨਾਂ ਦੇ ਘਰੇ, ਹੁਣ ਕਹੂੰ, ਨਾਲੇ ਤਾਂ ਗਾਮੇ ਦੇ ਰਿਸ਼ਤੇ ਬਾਰੇ ਨਹੀਂ ਆਈ, ਨਾਲੇ ਇਹਨਾਂ ਦੀਆਂ ਇਹੋ ਜਿਹੀਆਂ ਚੋਬਾਂ ਲਾ ਕੇ ਆਊਂ, ਯਾਦ ਰੱਖਣਗੀਆਂ।"
ਹੈ ਬਈ ਇਹ।
ਆਹ ਡਾਇਲੋਗ ਕੱਢਣੇ ਸੀ।
ਕਰਵਾ ਲਿਓ।
ਫਿਰ ਦੀਦੀ ਸਾਡੇ ਘਰੇ ਆਉਣਗੇ।
ਕਰ ਹੀ ਲਿਆਉਣੇ ਫਿਰ ਆਪਾਂ।
ਹਾਂ, ਕਰ ਹੀ ਲਿਆਉਣੇ। ਫਿਰ ਸਾਡੇ ਘਰੇ ਆਉਂਦੀ ਹੈ, ਕੰਟੀਨਿਊਟੀ ਸੀਨ ਹੀ ਆ।
ਸਲਮਾ ਕੀ ਕਹਿੰਦੀ ਆ?
ਸਲਮਾ ਕੁਛ ਨਹੀਂ ਕਹਿੰਦੀ, ਹੁਣ ਬੌਂਦਲੀ ਪਈ ਆ ਗਰਮੀ ਨਾਲ, ਉਧਰੋਂ ਸੀਨਾਂ ਦੀ ਟੈਨਸ਼ਨ।
ਕਹਿੰਦੇ ਤਾਂ ਉਹ ਗੱਲ ਹੋ ਗਈ ਵੀ ਹਾਂ, ਹਨਾ?
ਹਾਂ।
ਗੁਰਮਨ ਆ ਜਾ।
ਆਬੇ ਜੀ ਕੈਮਰੇ ਹੋਰੇ ਧੂੰਆਂ ਨਿਕਲ ਜਾਂਦਾ, ਕਹਿੰਦੇ ਗਰਮੀ ਬਹੁਤ ਆ।
ਸ਼ੂਟ ਕਰਨਾ ਬਹੁਤ ਔਖਾ ਭਰਾ, ਸਾਡਾ ਸ਼ੇਅਰ ਸ਼ੂਰ ਕਰਦਿਆ ਕਰੋ।
ਆਹ ਦੇਖੋ।
ਸਾਡੀਆਂ ਫਿਲਮਾਂ ਨੂੰ ਸ਼ੇਅਰ ਕਰਦਿਆ ਕਰੋ। ਸੀਸਾ ਵੀ ਟੁੱਟ ਗਿਆ ਮੇਰਾ, ਦੇਖੀਂ ਐਨਕ ਦਾ।
ਤੇ ਬਹੁਤ ਔਖਾ ਨਾ ਸ਼ੂਟ ਕਰਨਾ ਧੁੱਪ 'ਚ।
ਤੇ ਆਹ ਮੇਰਾ ਮੁੰਡਾ ਨਲਾਇਕ ਮੇਰਾ ਮੁੰਡਾ ਗਾਮਾ, ਸੀਸਾ ਵੀ ਪਵਾ ਕੇ ਮੇਰਾ ਬਾਈ। ਐਡਾ ਨਲਾਇਕ ਆ।
ਬਾਹਲਾ ਨਲਾਇਕ ਬੰਦਾ ਹਨਾ।
ਦਾੜ੍ਹੀ ਨੂੰ ਹੱਥ ਪਾਉਂਦਾ ਭਰਾ ਮੇਰੀ ਨੂੰ, ਕੀ ਕਰਾਂ ਮੈਂ? ਬਾਹਲਾ ਨਲਾਇਕ ਹੈ।
ਨਲਾਇਕ ਬੱਚਾ। ਆਹਾ।
ਨਪੁੱਤੜੀਆਂ।
ਔਖਾ ਵੀ ਕਹਿੰਦੇ ਬੰਦਾ ਮਾੜਾ ਹੈ।
ਉਹ ਭਾਂਡੇ ਵੀ ਆਪ ਨੂੰ ਮਾਂਜਣੇ ਪੈਂਦੇ ਨੇ, ਕੱਪੜੇ ਵੀ ਆਪ ਨੂੰ ਧੋਣੇ ਪੈਂਦੇ, ਉਹਦੇ ਵੀ ਕੰਜਰ ਦੇ ਕੱਪੜੇ ਧੋਣਾ ਮੈਂ ਆਪ। ਕੀ ਕਰਾਂ ਮੈਂ?
ਮਤਲਬ ਇੰਨਾ ਇਮਾਨਦਾਰ ਆਪਦੇ ਕੰਮ ਪ੍ਰਤੀ।
ਹੋਰ ਵੈਸੇ ਫ੍ਰੀ ਆ ਹੁਣ।
ਦੱਸੋ ਕੀ ਕਰਨਾ?
ਅਸੀਂ ਤਾਂ ਬਸ ਇੱਥੇ ਹੀ ਆ।
ਅੱਛਾ, ਮੈਂ ਤਾਂ ਐਂ ਸੀ ਵੀ ਕੋਈ ਉਧਰੋਂ ਵੀ ਬਲੌਗ ਕੱਢ ਲੈਂਦੇ।
ਉਧਰ ਨਾ ਇੱਥੇ।
ਇਸ ਗਾਮੇ ਦੀ ਗੱਲ ਹੋ ਰਹੀ ਸੀ ਜੀ, ਲਾਲੀ ਇਸ ਗਾਮੇ ਦੇ ਜਿਹੜਾ ਜਿਉਂ ਟੰਗ ਰਿਹਾ, ਉਹ ਇਸ ਦੇ ਟੰਗ ਰਿਹਾ। ਬੰਦਾ ਬਹੁਤ ਵਧੀਆ ਕਹਿੰਦਾ ਇਹ, ਕਿਉਂਕਿ ਨਾ ਇਹਨੇ ਡੱਕਾ ਤੋੜਨਾ, ਨਾ ਕੰਮ ਕਰਨਾ, ਨਾ ਹੁਕਮ ਮੋੜਨਾ, ਗਾਲਾਂ ਹੀ ਕੱਢਣੀਆਂ ਕਹਿੰਦਾ ਬਰੋਬਰ।
ਨਾ ਆਪਾਂ ਹੁਕਮ ਮੋੜਨਾ ਹੈ। ਅਸਲ 'ਚ ਬਹੁਤ ਵਾਰੀ ਜਦੋਂ ਮੈਂ, ਮਤਲਬ ਮਨੀਸ਼ ਬਾਈ, ਮੈਨੂੰ ਸਮਝ ਨਹੀਂ ਹੁੰਦੀ ਸੀ, ਤਾਂ ਮੈਂ ਪੜ੍ਹਦਾ ਹੁੰਦਾ ਸੀ ਕਿ ਜਿਹੜੇ ਕਲਾਕਾਰ ਹੈ ਨਾ, ਉਹ ਸਮਾਜ ਦਾ ਸ਼ੀਸ਼ਾ ਹੁੰਦੇ ਨੇ, ਦਰਪਣ ਹੁੰਦੇ ਨੇ, ਦਰਪਣ ਬੋਲਦੇ ਨੇ ਉਹਦੇ ਵਿੱਚ ਜਿਹੜਾ ਪ੍ਰੋਵਰਬ ਪ੍ਰੋਪਰ ਮੰਨਿਆ ਜਾਂਦਾ। ਤੇ ਉਹ ਵਾਕਈ ਸਹੀ ਗੱਲ ਹੈ ਜੀ, ਸਮਾਜ ਨੂੰ ਦੇਖ ਕੇ ਇੱਕ ਕਲਾਕਾਰ ਜਾਂ ਇੱਕ ਕਰੈਕਟਰ ਪੈਦਾ ਹੁੰਦਾ, ਫਿਲਮ ਦਾ ਕਰੈਕਟਰ। ਤਾਂ ਮੈਂ ਇਸ ਦੇ ਵਿੱਚ ਜਿਹੜਾ ਇਹਨਾਂ ਨੇ ਮੈਨੂੰ, ਸਾਡੀ ਮੂਵੀ ਚੱਲ ਰਹੀ ਖੇਡ ਮੁਕੱਦਰਾਂ ਦੀ, ਹਰਮੀਤ ਜੱਸੀ YouTube channel ਤੇ ਤੁਸੀਂ ਉਹਦੇ ਐਪੀਸੋਡ ਦੇਖ ਸਕਦੇ ਹੋ। ਅਸੀਂ 12-14 ਐਪੀਸੋਡ ਮੇਰੇ ਖਿਆਲ 'ਚ ਉਹਦੇ ਬਣਾ ਤੇ। ਤੇ ਦੂਸਰੀ ਸੀਰੀਜ਼ ਹੈਗੀ ਤਿੜਕੇ ਘੜੇ ਦਾ ਪਾਣੀ। ਤਾਂ ਦੋਨਾਂ ਦੇ ਵਿੱਚ ਇੱਕ 'ਚ ਤਾਂ ਮੈਂ ਬਹੁਤ ਜ਼ਿਆਦਾ ਮਤਲਬ ਰੁੱਖੇ ਸੁਭਾਅ ਦਾ ਤੇ ਸੈਲਫਿਸ਼, ਮਤਲਬ ਵਿਲਨ ਕਹਿ ਲਓ ਜੀ, ਗੁੰਡਾ ਕਹਿ ਲਓ, ਉਹ ਹੈਗਾ, ਤੇ ਦੂਸਰੇ 'ਚ ਮੈਂ ਬਹੁਤ ਨਰਮ ਹੈਗਾ।
ਭਗਤ।
ਭਗਤ ਹੈਗਾ ਉਹਦੇ 'ਚ ਜਮੀ। ਤਾਂ ਉਹ ਦੋਨੇ ਕਰੈਕਟਰ ਮਤਲਬ ਜਦੋਂ ਮੈਂ ਉਹਨੂੰ ਕਰਦਾ ਜਾਂ ਮਹਿਸੂਸ ਕਰਦਾ, ਜਿਉਂ ਰਿਹਾ, ਤਾਂ ਮੈਨੂੰ ਵਾਕਈ ਐਂ ਲੱਗਦਾ ਵੀ ਉਹ ਲੋਕ ਐਂ ਹੁੰਦੇ ਨੇ ਜਿਹੜੇ ਆਪਾਂ ਬਣਦੇ ਆਂ, ਫਿਲਮਾਂ 'ਚ ਬਣਦੇ ਆ, ਜਿਹੜੇ ਅਸਲੀ ਲੋਕ ਹੁੰਦੇ ਨੇ ਉਹ ਉਵੇਂ ਹੀ ਹੁੰਦੇ ਨੇ, ਕਿਉਂਕਿ ਉਹ 'ਚੋਂ ਕੁਝ ਅੰਸ਼ ਸਾਡੀ ਜ਼ਿੰਦਗੀ ਦੇ ਆਪਦੇ ਵੀ ਹੁੰਦੇ ਨੇਗੇ ਤੇ ਆਪਾਂ ਉਹ ਹੰਢਾਉਂਦੇ ਹੈਗੇ। ਜਿਵੇਂ ਉਹਨਾਂ ਵਿੱਚੋਂ ਗੁੱਸਾ ਆਉਣਾ, ਜਦੋਂ ਗੁੱਸਾ ਆਉਂਦਾ ਹੈ ਤਾਂ ਜਦੋਂ ਮੈਂ ਐਕਟ ਕਰਦਾ ਤਾਂ ਮੈਨੂੰ ਸੇਮ ਗੁੱਸਾ ਹੀ ਆਉਂਦਾ ਜਿਵੇਂ ਮੈਂ ਓਰੀਜਨਲ ਕਿਸੇ ਨਾਲ ਵੀ ਜੇ ਮੇਰੀ ਕੋਈ ਵਾਰਤਾਲਾਪ ਹੋਈ ਹੋਈ ਹੈ, ਥੋੜ੍ਹੀ ਬਹੁਤੀ ਹੋਈ ਹੈ, ਵੈਸੇ ਮੈਂ ਲੜਨ ਵਾਲਾ ਬੰਦਾ ਹੈ ਨਹੀਂਗਾ। ਤਾਂ ਜਦੋਂ ਵੀ, ਹਾਂ, ਉਹ ਗੁੱਸਾ ਆਉਂਦਾ ਹੈ ਤਾਂ ਉਹ ਮਹਿਸੂਸ ਹੁੰਦਾ ਹੈ ਵੀ ਉਹ ਗੁੱਸਾ ਐਂ ਹੋਊਗਾ। ਤੇ ਨਰਮਾਈ ਜਾਂ ਭਾਵੁਕ ਹੋ ਜਾਂਦੇ ਆ ਤਾਂ ਅਕਸਰ ਅਸੀਂ ਆਮ ਵੀ ਵੀਡੀਓ ਦੇਖ ਕੇ ਜਾਂ ਲੋਕਾਂ ਦੀ ਦੁੱਖ ਤਕਲੀਫ ਦੇਖ ਕੇ, ਪਹਿਲਾਂ ਵੀਡੀਓ ਪਾਈਆਂ ਵੀ ਹੈ ਬਹੁਤ, ਤਾਂ ਉਦੋਂ ਰੋ ਵੀ ਪੈਂਦੇ ਸੀ ਤੇ ਉਹ ਐਕਟ ਕਰਦੇ ਵੀ ਰੋ ਪੈਂਦੇ ਆ।
ਆਪਾਂ ਇੱਕ ਟੈਕਨੀਕ ਯਾਦ ਆ ਕਿ ਆਪਾਂ ਕਿਸੇ ਦਾ ਗਾਣਾ ਸੁਣਦੇ ਸੀ, ਗਾਣਾ ਸੁਣਦੇ ਆਪਾਂ ਸਾਰੇ ਹੀ ਰੋ ਪਏ ਸੀ।
ਮਨਮੀਤ ਭੱਟੀ ਬਾਈ।
ਹਾਂ, ਤੇ ਆਪਣੇ ਤੇ ਯਾਦ ਹੋਵੇ ਤੁਹਾਡੇ ਕੈਮਰੇ ਵੀ ਛੁੱਟ ਗਏ ਸੀ ਹੱਥਾਂ 'ਚੋਂ, ਰਾਜ ਬੁਢਲਾਡੇ ਦੇ।
ਹਾਂ, ਹਾਂ, ਹਾਂ।
ਤੇ ਆਪਾਂ ਕਿਵੇਂ ਰੋਏ ਸੀ, ਅੱਖਾਂ 'ਚੋਂ ਸਾਰੇ ਪਾਣੀ, ਕਿਉਂਕਿ ਕਾਰਨ ਉਹਨੇ ਗਾਣੇ 'ਚ ਹੀ ਉਹ ਸ਼ਬਦ ਪਰੋਤੇ ਵੀ ਆਪਾਂ ਤੋਂ ਝੱਲੇ ਨਹੀਂ ਗਿਆ।
ਬਿਲਕੁਲ, ਬਿਲਕੁਲ।
ਇਹ ਚੀਜ਼ਾਂ ਵੱਡੀਆਂ।
ਹਾਂ, ਹਾਂਜੀ। ਤੇ ਬਾਕੀ ਚਲੋ, ਫਿਲਮਾਂ ਤੁਸੀਂ ਦੇਖਦੇ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ। ਹਮੇਸ਼ਾ ਹੀ ਤੁਹਾਡੇ ਨਾਲ ਵਾਅਦਾ ਹੈਗਾ ਸ਼ੁਰੂ ਤੋਂ ਲੈ ਕੇ ਵੀ ਜਿੰਨਾ ਵੀ ਕਰਾਂਗੇ ਅਸੀਂ ਵਧੀਆ ਕੰਮ ਕਰਾਂਗੇ, ਸਾਫ਼ ਸੁਥਰਾ, ਪਰਿਵਾਰ 'ਚ ਬੈਠ ਕੇ ਦੇਖਣ ਵਾਲਾ, ਤੇ ਹਰ ਵੀਡੀਓ ਦੇ ਵਿੱਚ, ਹਰ ਫਿਲਮ ਦੇ ਵਿੱਚ ਸੰਦੇਸ਼ ਹੋਊਗਾ ਹੀ ਹੋਊਗਾ। ਧੰਨਵਾਦ।
ਲਓ ਜੀ, ਆਹ ਗੱਲਬਾਤ ਆ। ਤੇ ਆਹ ਦੇਖੋ, ਮਾਤਾ ਨੂੰ ਵੀ ਸਾਰੇ ਪਸੰਦ ਕਰਦੇ ਆ ਬਹੁਤ। ਹੁਣ ਮਾਤਾ ਦੀ ਡਿਊਟੀ ਲਾਈ ਹੋਈ ਆ ਸਾਰੀ ਫਿਲਮ 'ਚ।
ਸਤਿ ਸ੍ਰੀ ਅਕਾਲ ਜੀ। ਜਿਉਂਦੇ ਵੱਸਦੇ ਰਹੋ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਸਾਡੀਆਂ ਵੀਡੀਓ ਦੇਖਿਆ ਕਰੋ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।
ਚਲੋ ਬਈ, ਬਲੌਗ ਬਣਾਉਂਦੇ ਰਹਾਂਗੇ, ਬਲੌਗਾਂ ਨੂੰ ਸਾਡਿਆਂ ਨੂੰ ਸ਼ੇਅਰ ਕਰਦੇ ਰਹੋ। ਤੁਹਾਨੂੰ ਆਹ ਸਾਰਾ ਦਿਖਾਉਂਦੇ ਰਹਾਂਗੇ ਵੀ ਕਿਵੇਂ ਕਿਵੇਂ ਮਿਹਨਤ ਹੁੰਦੀ ਆ, ਕਿਵੇਂ। ਆਹ ਦੇਖ ਲਓ, ਆਹ ਧੁੱਪ 'ਚ ਜਿੱਥੇ ਹੁਣ ਕੋਈ ਨਹੀਂ ਖੜਦਾ, ਹਰੇਕ ਦੇ ਦਰਵਾਜ਼ੇ ਬੰਦ ਆ, ਤੇ ਅਸੀਂ ਧੁੱਪ 'ਚ ਗੇੜੇ ਖਾਂਦੇ ਫਿਰਦੇ ਆ, ਮਿਹਨਤ ਕਰਦੇ। ਹਾਂ, ਕਾਂ ਅੱਖ ਨਿਕਲ ਗਈ, ਸਹੀ ਗੱਲ ਆ, ਉਹ ਹਾਲ ਆ।
ਅਸੀਂ ਦੁਪਹਿਰੇ ਬਾਈ ਸ਼ੂਟ ਕਰਦੇ ਫਿਰਦੇ ਹਾਂ।
ਬਿਲਕੁਲ। ਧੰਨਵਾਦ ਆ ਦੋਸਤੋ, ਤੇ ਜੁੜੇ ਰਹੋ, ਪੇਜ ਸਾਡਾ ਸ਼ੇਅਰ ਕਰਦੇ ਰਹੋ। ਧੰਨਵਾਦ।